ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇਹ ਕਿਸ ਮੰਚ ਨਾਲ ਜੁੜੇ ਹੋ ਤੁਸੀਂ?
ਮੈਂ ਉਨੰਜਾ ਸੈਕਟਰ ਯੁਵਾ ਕਲਾ ਮੰਚ ਦੇ ਨਾਲ ਪਿਛਲੇ ਚਾਰ ਸਾਲਾਂ ਤੋਂ ਜੁੜੇ ਹੋਏ ਹਾਂ ਜੀ।
ਜੀ।
ਤੇ ਪਹਿਲੇ ਮੈਂ ਕਾਫੀ ਭਿੰਨ ਭਿੰਨ ਪ੍ਰਕਾਰ ਦੇ ਕਿਰਦਾਰ, ਜਿਵੇਂ ਬਾਲੀ, ਸੁਗਰੀਵ, ਮਕਰਧਵਜ, ਇੱਦਾਂ ਦੇ ਬਹੁਤ ਕਿਰਦਾਰ ਨਿਭਾਏ ਨੇ ਤੇ ਇਸ ਵਾਰ ਫਸਟ ਟਾਈਮ ਮੈਂ ਐਜ਼ ਅ ਹਨੂੰਮਾਨ ਜੀ ਦਾ ਕਿਰਦਾਰ ਨਿਭਾ ਰਿਹਾ ਜੀ।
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 ਸੋ ਹਨੂੰਮਾਨ ਜੀ ਦੇ ਕਿਰਦਾਰ ਦੇ ਵਿੱਚ ਕੀ ਮਰਿਆਦਾ ਰੱਖਣੀ ਪੈਂਦੀ ਹੈ, ਕੀ ਜ਼ਿੰਮੇਵਾਰੀਆਂ ਹੁੰਦੀਆਂ?
ਦੇਖੋ ਜੀ, ਮੈਂ ਬਚਪਨ ਤੋਂ ਹੀ ਨਾ ਸਭ ਤੋਂ ਜ਼ਿਆਦਾ ਜਿਹੜੇ ਮੈਂ ਜਿਹੜੀ ਪੂਜਾ ਕਰਦਾ ਉਹ ਹਨੂੰਮਾਨ ਜੀ ਨੇ, ਠੀਕ ਹੈ ਜੀ। ਤੇ ਰੋਜ਼ ਮੇਰੀ ਜਿਹੜਾ ਜ਼ਿੰਦਗੀ ਦਾ ਸ਼ੁਰੂਆਤ ਹੁੰਦੀ ਹੈ ਨਾ ਦਿਨ ਦੀ, ਉਹ ਹੁੰਦੀ ਹਨੂੰਮਾਨ ਚਾਲੀਸਾ ਤੋਂ ਹੈ ਕਿ ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਮੈਂ ਨਹਾਉਣਾ, ਫਿਰ ਉਸ ਤੋਂ ਬਾਅਦ ਮੈਂ ਪੂਜਾ ਕਰਨੀ, ਹਨੂੰਮਾਨ ਚਾਲੀਸਾ ਪੜ੍ਹਨੀ। ਤੇ ਮੈਂ ਜਿ- ਜਿਨ੍ਹਾਂ ਦੇ ਮੈਂ ਭਰੋਸਾ ਰੱਖਦਾ ਜੀ, ਹੈ ਨਾ, ਜਿਨ੍ਹਾਂ ਦੇ ਮੇਰਾ ਬਲੀਵ ਹੈ ਵੀ ਜਿਨ੍ਹਾਂ ਦੇ ਸਹਾਰੇ ਮੈਂ ਚੱਲਦਾ, ਉਹ ਹਨੂੰਮਾਨ ਜੀ ਨੇ। ਤੇ ਸ਼ੁਰੂ ਤੋਂ ਹੀ ਮੇਰਾ ਸੀਗਾ ਵੀ ਮੈਂ ਇਹ ਰੋਲ ਕਰਾਂ। ਚਲੋ ਵਿਦ ਟਾਈਮ ਮੈਂ ਆਪਣੇ ਆਪ 'ਚ ਪਹਿਲਾਂ ਚੇਂਜਸ ਕੀਤੇ ਵੀ ਜਿਹੜੀਆਂ ਮਰਿਆਦਾ ਸੀ ਉਹ ਮੈਂ ਫੋਲੋ ਕਿੰਨਾ ਕਰਨੀ ਸ਼ੁਰੂ ਕੀਤੀ, ਠੀਕ ਹੈ ਜੀ।
ਜੀ।
ਜਿਹੜੇ ਹਨੂੰਮਾਨ ਜੀ ਨੂੰ ਮੰਨਦੇ ਆ, ਜਿਵੇਂ ਵੀ ਨੌਨ ਵੈਜ ਨਹੀਂ ਖਾਣਾ ਚਾਹੀਦਾ, ਹਨਾ, ਹੋਰ ਗਲਤ ਕੰਮ ਨਹੀਂ ਕਰਨੇ ਚਾਹੀਦੇ, ਵੀ ਉਹ ਮੈਂ ਪਹਿਲਾਂ ਨੌਨ ਵੈਜ ਮੈਂ ਖਾਂਦਾ ਨਹੀਂ ਜੀ, ਕਿਸੇ ਹੋਰ ਗਲਤ ਕੰਮ ਮੈਂ ਆਪ ਨੂੰ ਪਹਿਲਾਂ ਉਹ ਕੀਤਾ ਵੀ ਜਿਹਦੇ ਨਾਲ ਕਿਤੇ ਨਾ ਕਿਤੇ ਸਾਨੂੰ ਬਹੁਤ ਹੈਲਪ ਹੁੰਦੀ ਹੈ ਆਪ ਦੀ ਲਾਈਫ 'ਚ, ਆਪ ਦੀ ਸੋਚ 'ਚ, ਤੇ ਕਿਤੇ ਨਾ ਕਿਤੇ ਸਾਨੂੰ ਅੱਗੇ ਇਹ ਚੀਜ਼ ਅੱਗੇ ਹੋਰ ਵਧਾਉਂਦੀ ਹੈ ਪੋਜ਼ੀਟਿਵ ਤਰੀਕੇ ਨਾਲ।
ਜੀ।
ਤੇ ਹਨੂੰਮਾਨ ਜੀ ਦਾ ਰੋਲ ਹੁਣ ਮੈਨੂੰ ਮਿਲਿਆ, ਇਹ ਮੇਰਾ ਚਲੋ ਡ੍ਰੀਮ ਵੀ ਸੀ ਮੈਂ ਹਨੂੰਮਾਨ ਜੀ ਦਾ ਰੋਲ ਕਰਾਂ, ਬਟ ਮੈਨੂੰ ਇਹ ਕਿ ਹੁਣ ਮੈਂ ਇੱਕ ਤਰੀਕੇ ਨਾਲ ਜੀ ਰਿਹਾ ਵੀ ਚਲੋ ਹੈਗਾ ਤਾਂ ਮੈਂ ਕੁਛ ਵੀ ਨਹੀਂ ਉਹਨਾਂ ਦੇ ਸਾਹਮਣੇ, ਪਰ ਚਲੋ ਇੱਕ ਛੋਟਾ ਜਿਹਾ ਅੰਸ਼ ਉਹਨਾਂ ਦਾ ਜਾਂ ਛੋਟਾ ਜਿਹੀ ਉਹਨਾਂ ਦੀ ਜੇ ਪਰਛਾਈ ਵੀ ਪੈ ਗਈ ਤਾਂ ਇਹ ਰੋਲ ਮੈਨੂੰ ਮਿਲਿਆ ਜੀ। ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ ਤੇ ਮੈਂ ਆਪਣਾ ਬੈਸਟ ਕਰ ਰਿਹਾ ਵੀ ਮੈਂ ਕੋਈ ਗਲਤੀ ਨਾ ਹੋਵੇ ਤੇ ਹੋ ਜਾਏ ਮੈਨੂੰ ਰੱਬ ਮਾਫ ਕਰੇ ਜੀ।
ਜੀ। ਸੋ ਜਦੋਂ ਤੁਸੀਂ ਇਸ ਰੋਲ ਦੇ ਵਿੱਚ ਹੁੰਦੇ ਹੋ, ਕੋਈ ਤੁਹਾਡੀ ਨੇਚਰ ਦੇ ਵਿੱਚ, ਸੁਭਾਅ ਦੇ ਵਿੱਚ ਕੋਈ ਫਰਕ ਵੀ ਆਉਂਦਾ?
ਇੱਕ ਅੰਦਰੋਂ ਇੱਕ ਊਰਜਾ ਆਉਂਦੀ ਹੈ ਜੀ।
ਜੀ।
ਵੀ ਦੇਖੋ, ਜਦ ਮੈਂ ਮੇਕਅਪ ਕਰਨਾ ਸਟਾਰਟ ਕਰਦਾ ਨਾ, ਮੈਂ ਸਭ ਤੋਂ ਪਹਿਲਾਂ ਤਾਂ ਮਾਫੀ ਮੰਗਦਾ ਜੀ, ਠੀਕ ਹੈ, ਉਹਨਾਂ ਦਾ ਧੰਨਵਾਦ ਕਰਦਾ ਵੀ ਜੇ ਕੋਈ ਗਲਤੀ ਹੋ ਤਾਂ ਮਾਫ ਕਰਿਓ, ਧੰਨਵਾਦ ਤੁਸੀਂ ਮੈਨੂੰ ਇਸ ਰੋਲ ਲਈ ਸਮਝਿਆ, ਕਿਉਂਕਿ ਉਹਦੀ ਮਰਜ਼ੀ ਖਿਲਾਫ ਤਾਂ ਜੀ ਹੋਣਾ ਨਹੀਂ। ਫਿਰ ਉਸ ਤੋਂ ਬਾਅਦ ਮੇਰੇ ਅੰਦਰ ਇੱਕ ਊਰਜਾ ਆਉਂਦੀ ਹੈ, ਮੈਂ ਡਰੈਸ ਪਾਉਂਦਾ, ਮੇਕਅਪ ਪਾਉਂਦਾ, ਜਦ ਮੈਂ ਫਾਈਨਲ ਇੱਕ ਇਹ ਮੁਕਟ ਲਾ ਕੇ ਚੜ੍ਹਦਾ ਸਟੇਜ 'ਤੇ ਨਾ, ਮੇਰੇ ਆਪਣੇ ਅੰਦਰ ਊਰਜਾ ਆਉਂਦੀ ਹੈ। ਮੈਂ ਅੱਜ ਸਵੇਰੇ ਬ੍ਰੇਕਫਾਸਟ ਵੀ ਨਹੀਂ ਕੀਤਾ ਸੀ ਜੀ, ਠੀਕ ਹੈ, ਤੇ ਆਫਿਸ ਦੇ ਕੰਮ 'ਚ ਮੈਂ ਇੰਨਾ ਬਿਜ਼ੀ ਵੀ ਲੰਚ ਵੀ ਮੈਨੂੰ ਦਸ ਮਿੰਟ ਮੈਂ ਦਸ ਵੀ ਮੈਂ ਦੋ ਕੁ ਰੋਟੀ ਖਾ ਪਾਇਆ, ਮੈਨੂੰ ਕੰਮ ਜਾਣਾ ਪਿਆ ਕਿਤੇ। ਤੇ ਜਦ ਮੈਂ ਇੱਥੇ ਆਇਆ, ਮੈਂ ਮੈਨੂੰ ਲੱਗਦਾ ਨਹੀਂ ਸੀ ਮੈਂ ਇਸ ਜੋਸ਼ ਨਾਲ ਕਰੂੰਗਾ, ਪਰ ਜਦ ਮੈਂ ਇਹ ਮੁਕਟ ਪਾ ਕੇ ਸਟੇਜ 'ਤੇ ਚੜ੍ਹਿਆ, ਇੱਕ ਊਰਜਾ ਆਈ ਮੇਰੇ ਕੋਲ, ਆਪ ਇੱਕ ਅੰਦਰ ਐਨਰਜੀ ਆਈ, ਤੇ ਉਹ ਚੀਜ਼ ਮੈਨੂੰ ਅੱਜ ਫੀਲ ਹੋਈ ਪਹਿਲੀ ਵਾਰ ਵੀ ਜੇ ਤੁਸੀਂ ਰੋਲ ਕਰੋ ਸੱਚੇ ਮਨ ਨਾਲ ਨਾ, ਤਾਂ ਤੁਹਾਡੇ ਅੰਦਰ ਆਪ ਇੱਕ ਐਨਰਜੀ ਆਉਂਦੀ ਹੈ, ਸਭ ਕੁਝ ਤੁਹਾਨੂੰ ਆਪ ਫੀਲ ਹੁੰਦਾ ਹੈ। ਹਾਂਜੀ।
ਇੱਕ ਡਾਇਲੌਗ ਸੁਣਾ ਦਿਓ।
ਡਾਇਲੋਗ ਦੀ ਇੰਝ ਹੈ ਵੀ ਜਦ ਹਨੂੰਮਾਨ ਜੀ ਵੈਦ ਜੀ ਨੂੰ ਲੈਣ ਜਾਂਦੇ ਆ ਤਾਂ ਰਾਮ ਜੀ ਕਹਿੰਦੇ ਵੀ ਤੁਸੀਂ ਜ- ਜਲਦੀ ਆਇਓ ਹਨੂੰਮਾਨ ਜੀ। ਤੇ ਮੈਂ ਫਿਰ ਕਹਿੰਦਾ ਜੀ, हे प्रभु, आप ना चिंता करो, इस संकट को भी मैं हर लूँगा, सुशैन वैद को लाकर मैं आपके चरणों में रख दूंगा। ਫਿਰ ਉਸ ਤੋਂ ਬਾਅਦ ਸੁਸ਼ੈਨ ਵੈਦ ਜੀ ਮੈਂ ਲੈ ਕੇ ਆਂਦਾ ਤੇ ਫਿਰ ਸੁਸ਼ੈਨ ਵੈਦ ਜੀ ਮੈਨੂੰ ਉਪਾਅ ਦਿੰਦੇ ਆ ਵੀ ਤੁਸੀਂ ਸੰਜੀਵਨੀ ਬੂਟੀ ਲੈ ਕੇ ਜਾਇਓ। ਫਿਰ ਉਸ ਟਾਈਮ ਵੀ ਮੇਰਾ ਡਾਇਲੋਗ ਹੈ ਰਾਮ ਜੀ ਨੂੰ, हे राम जी, मेरे भरोसा भरोसा आप हम पर रखना, लक्ष्मण भैया को हम कोने कुछ नहीं देंगे, संजीवनी बूटी को हम पवन समेत अपने संग उड़ाकर आपके समक्ष इनको रख देंगे जी। Thank you.
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।